ਪਹਿਲੋਂ ਸੋਨੀਆ ਮਾਨ ਨੂੰ ਮਿਲ ਕੇ ਆਇਆ। ਉਹ ਦੱਸਣ ਡਈ ਸੀ, ਕਹਿੰਦੀ ਸੰਘਾ ਸਾਹਿਬ ਪਾਣੀ ਜਿਹਾ ਨਿਕਲਦਾ ਸੀ, ਕਹਿੰਦੀ ਸੰਘਾ ਸਾਹਿਬ ਮੈਂ ਕਿਹਾ ਧੱਕ ਦੋ। ਕੀ? ਕਹਿੰਦੀ ਤੋੜਾ ਬੰਨ੍ਹ ਕੇ। ਤੇ ਮੈਂ ਕਿਹਾ ਕੀ ਕਰੀ? ਕਹਿੰਦੀ ਸੰਘਾ ਜੀ ਨਿੱਕਾ ਜਿਹਾ ਛੇਕ ਸੀ। ਕਹਿੰਦੀ ਧੱਕ ਦਿਓ। ਹੈਂ? ਕਹਿੰਦੀ ਸੰਘਾ ਸਾਹਿਬ ਮੈਂ ਛੇਕ ਬੰਦ ਕਰਨ ਡਈ ਸੀ। ਤੇ ਕਹਿੰਦੀ ਲੋਕਾਂ ਨੇ ਰੀਲ ਚਲਾਤੀ। ਮੈਂ ਕਿਹਾ ਸੋਨੀਆ ਮਾਨ ਜੀ ਇਸ ਤਰ੍ਹਾਂ ਹੀ ਚੱਲਦਾ, ਕਿੱਦਣ ਕੋ ਕਿੱਦਣ ਕੋ ਪੰਜਾਬੀ ਕਰਦੇ।
5000 ਬੰਦੇ ਚੋਂ ਤੁਸੀਂ ਮੈਨੂੰ ਪੰਜ ਬੰਦੇ ਪ੍ਰਸ਼ਾਸਨ ਦੇ ਲੱਭ ਕੇ ਦਿਖਾਓ। ਇਹ 5000 ਬੰਦਾ ਖੜਾ, ਜਿੱਥੇ ਜਿੱਥੇ ਦਾ ਤੁਹਾਡਾ ਕੈਮਰਾ ਜਾਂਦਾ ਨਿਗਾਹ ਮਾਰੋ। ਇਹ ਬਿਨਾਂ ਸੱਦੇ ਤੋਂ ਆਏ ਹੋਏ ਨੇ ਆਪ ਮੁਹਾਰੇ ਆਪਣੇ ਕੰਮ।
ਤੁਸੀਂ ਉਹ ਗੱਲ ਕਰਦੀ ਵੀ 25 25 50।
ਹਾਂ, ਕੋਈ ਪ੍ਰਸ਼ਾਸਨ ਦਾ ਬੰਦਾ, ਕੋਈ ਐਮਐਲਏ, ਐਮਪੀ, ਆਮ ਆਦਮੀ ਪਾਰਟੀ ਦਾ ਵਰਕਰ ਲੱਭ ਕੇ।
ਮਾਇਆ ਦੇ ਬੈਗ ਭਰ ਕੇ ਲੈ ਕੇ ਆਏ ਸੀ, ਹੁਣ ਖਾਲੀ ਹੋ ਗਿਆ, ਹੁਣ ਚੱਲੇ ਆ।
ਦੁਬਾਰਾ ਲੈਣ।
ਫਿਰ ਭਰ ਕੇ ਲਿਆਵਾਂਗੇ, ਜਿੱਦਾਂ ਟਰੈਕਟਰ ਲੈ ਕੇ ਆਵਾਂਗੇ, ਠੀਕ ਆ। ਸੋ ਅਸੀਂ ਪੰਜਾਬੀਆਂ ਦੇ ਨਾਲ ਆ, ਸਾਡੀ ਬੜੀ ਮਾਰਸ਼ਲ ਕੌਮ ਆ। ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਿਹਰ ਆ, ਨਾ ਕਦੇ ਦਬੇ, ਨਾ ਕਦੇ ਦਬਣਾ ਤੇ ਨਾ ਕਦੇ ਦਬਾਂਗੇ, ਠੀਕ ਆ। ਬਹੁਤ ਮਿਹਰ ਆ ਪੰਜਾਬ ਤੇ। ਪਾਣੀ ਆਇਆ ਸੀ, ਠੀਕ ਆ, ਉਹਨੇ ਹੌਲੀ ਹੌਲੀ ਸਟੈਪ ਡਾਊਨ ਹੋ ਜਾਣਾ, ਠੀਕ ਆ। ਉਹਦੇ
ਇਹ ਆ ਝਾੜੂ ਪਾਰਟੀ ਕੀ ਚੀਜ਼ ਹੈ? ਇਹ ਡਰਾਮਿਆਂ ਦੀ ਪਾਰਟੀ ਹੈ। ਕੱਲਾ ਹੀ ਬੈਠਾ ਰੋਟੀ ਸੜਕ ਦੇ ਵਿੱਚ ਰੱਖ ਕੇ, ਕੱਲਾ ਹੀ ਚੌਂਕੜੀ ਮਾਰ ਕੇ, ਬਾਕੀ ਸਾਰੇ ਬੰਦੇ ਖੜੇ, ਸਿਕਿਉਰਿਟੀ ਵਾਲੇ, 200 ਬੰਦਾ। ਅੱਛਾ, ਤੈਨੂੰ ਕੱਲੇ ਨੂੰ ਭੁੱਖ ਲੱਗ ਗਈ ਸੀ? ਜਿਹੜਾ ਬਾਕੀ ਬੰਦਾ ਉਹ ਕਿੱਥੇ ਲੰਗਰ? ਆਪਾਂ ਜਦੋਂ ਜਾਂਦੇ ਹਾਂ, ਆਪਾਂ ਲੰਗਰ ਛਕਦੇ ਹਾਂ, ਆਪਾਂ ਪੰਗਤ 'ਚ ਬਹਿ ਕੇ ਛਕਦੇ ਹਾਂ। ਕੱਲਾ ਹੀ ਚੌਂਕੜੀ ਮਾਰ ਕੇ। ਅੱਛਾ, ਜਦੋਂ ਦੇਖਿਆ ਫੋਟੋਆਂ ਹੋ ਗਈਆਂ, ਉਹ ਰੋਟੀ ਚੱਕ ਕੇ ਪਰੇ ਲੈ ਗਏ। ਇਹ ਵੀ ਵੀਡੀਓ ਆ ਗਈ ਹੈ।
ਇਹ ਗੱਲ ਇਹ ਆ ਵੀ ਜਦੋਂ ਵੀ ਇਹਨਾਂ ਦੇ ਅੱਗੇ ਕੋਈ ਮਾੜਾ ਮੋਟਾ ਖਲੋਂਦਾ ਜਾਂ ਕੋਈ ਗੱਲ ਕਰਦਾ, ਸਭ ਤੋਂ ਪਹਿਲਾਂ ਇਹ ਆਪਣੀ ਡਿਕਟੇਟਰਸ਼ਿਪ ਉਹਦੇ ਤੇ ਦਿੰਦੇ ਆ ਤੇ ਉਹਨੂੰ ਆਪ ਵਿਖਾਉਂਦੇ। ਹੁਣ ਪੰਜ ਐਮਐਲਏਆਂ ਦੇ ਇਹ ਅਸਤੀਫਿਆਂ ਤੇ ਸਾਈਨ ਲਈ ਬੈਠੇ ਆ।
ਅੱਛਾ।
ਪੰਜਾਂ ਪੰਜਾਂ ਐਮਐਲਏਆਂ ਤੇ।
ਪੰਜ ਐਮਐਲਏਆਂ ਤੇ ਅਸਤੀਫਿਆਂ ਤੇ ਸਾਈਨ ਲਈ ਬੈਠੀ ਆ ਤੁਹਾਡੀ ਸਰਕਾਰ।
ਡਰਾਉਣ ਦੇ ਮਾਰੇ।
ਉਹ ਕਿਉਂ?
ਬਸ ਬਈ।
ਇਹ ਭੁੱਖੇ ਨੇ, ਇਹਨਾਂ ਕੋਈ ਟਰਾਲੀ ਨਹੀਂ ਛੱਡੀ ਜਿਹਦੇ ਕੋਲ ਪਾਣੀ ਲਿਆ। ਇੱਕ ਮੁੰਡਾ ਨਾ ਇਟਲੀ ਜਿਹਦੇ 26 ਕਿੱਲੇ ਪੈਲੀ, ਐਡੀ ਭੁੱਖ ਵਿਖਾਈ ਆ। 150 ਪੇਟੀ ਪਾਣੀ ਦੀ ਅਜੇ ਉਹਨਾਂ ਦੇ ਕੋਠੇ ਤਲਾਸ਼ੀ ਲੈ ਲਓ ਜਾ ਕੇ, 150 ਨਾ ਨਿਕਲੇ ਤੇ ਮੇਰੇ ਸਿਰ 'ਚ ਛਿੱਤਰ ਮਾਰਿਓ।
ਉਹਨਾਂ ਦੀ ਉਹ ਕੋਠੀ ਵੀ ਢਾਹ ਲੱਗੀ ਉਹਨੂੰ।
ਕੁਛ ਨਹੀਂ ਹੋਇਆ ਇਹਨੂੰ, ਕੁਛ ਨਹੀਂ ਹੋਇਆ।
ਮੈਂ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ, ये बिजली जो है दिन में क्यों नहीं आती, ये रात को 1:30 बजे क्यों देते हो? तो जी वैसे ही पहले से बना हुआ है। ਮੈਂ ਕਿਹਾ, ਤੁਸੀਂ ਕਦੇ ਨੱਕੇ ਤੇ ਮੀਟਿੰਗ ਕੀਤੀ ਹੈ? ਕਹਿੰਦੇ, ਨਾਕਾ, ਨਾਕਾ ਨਹੀਂ। ਮੈਂ, ਨਾਕਾ ਨਹੀਂ, ਨੱਕਾ। ਨਹੀਂ, ਨੱਕਾ, ਨੱਕਾ पे ਮੀਟਿੰਗ ਨਹੀਂ। ਮੈਂ ਕਿਹਾ, ਅਗਲੀ ਮੀਟਿੰਗ ਨੱਕੇ ਤੇ ਰੱਖਾਂਗੇ ਆਪਾਂ। ਮੈਂ ਤੁਹਾਨੂੰ ਪਤਾ ਵੀ ਨੱਕਾ ਜਿਹੜਾ ਹੈ, ਝੋਨੇ ਦਾ ਕਿਆਰਾ 1.5 ਘੰਟੇ ਭਰ ਜਾਂਦਾ। ਜੇ ਟਾਈਮ ਜ਼ਿਆਦਾ ਲਾਉਣਾ ਹੈ ਤੁਸੀਂ, ਮਤਲਬ ਜ਼ਿਆਦਾ ਵਿਹਲੇ ਹੋਣਾ ਤਾਂ ਜਮਾਂ ਅਖੀਰ ਤੋਂ ਵੱਟ ਨੂੰ ਉਹ ਇੱਧਰ ਨੂੰ ਵੱਢ ਦੋ, ਦੂਜੇ ਚ ਪੈਣ ਲੱਗ ਜਾਂਦਾ ਉੱਧਰ ਦੀ, ਜਦੋਂ ਇੱਧਰੋਂ ਉਹ ਭਰ ਗਿਆ। ਫੇਰ ਮੈਂ ਕਿਹਾ, ਯਾਰ ਤੁਸੀਂ 9 ਤੋਂ 5 ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਹੈ ਯਾਰ, ਤੁਸੀਂ ਕਿਸਾਨਾਂ ਦਾ ਜਿਹੜਾ ਦਫ਼ਤਰ ਹੈ ਉਹ ਰਾਤ ਨੂੰ 1:30 ਵਜੇ।